ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਗਰੇਵਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਤਾਜ਼ਾ ਧਮਕੀ ਨੇ ਮਿਡਲ ਈਸਟ ਦੇ ਵਿੱਚ ਸਨਸਨੀ ਫੈਲਾ ਦਿੱਤੀ ਆ। ਜਿਹੜੇ ਇਹ ਸਮਝਦੇ ਸੀ ਕਿ gaaza ਦਾ ਮਸਲਾ ਜਿਹੜਾ ਆ ਹੱਲ ਹੋਣ ਵਾਲੇ ਪਾਸੇ ਨੂੰ ਚੱਲ ਰਿਹਾ ਆ, ਉਹ ਸ਼ਾਇਦ ਸਮਾਂ ਪਾ ਕੇ ਕਿਸੇ ਨਾ ਕਿਸੇ ਤਰ੍ਹਾਂ ਨਿਪਟ ਜਾਏਗਾ। ਹੁਣ ਹਾਲਾਤ ਜਿਹੜੇ ਉੱਥੇ ਆ, ਉਹ ਬਿਲਕੁਲ ਹੀ ਉਲਟ ਹੁੰਦੇ ਜਾ ਰਹੇ ਆ। ਤਾਜ਼ਾ ਧਮਕੀ ਡੋਨਾਲਡ ਟਰੰਪ ਨੇ ਜਿਹੜੀ ਦਿੱਤੀ ਆ, ਉਹਨੇ ਇਹ ਸਾਫ਼ ਕਿਹਾ ਹੈ hamas ਨੂੰ ਕਿ ਸ਼ਨੀਚਰਵਾਰ ਜਿਹੜਾ ਆ ਰਿਹਾ ਆ, ਉਸ ਦਿਨ ਦੁਪਹਿਰ 12 ਵਜੇ ਤੱਕ ਸਾਰੇ ਇਸਰਾਈਲੀ ਬੰਦੀ ਜਿਹੜੇ ਆ, ਉਹ ਰਿਹਾਅ ਕਰ ਦਿੱਤੇ ਜਾਣ। ਜੇ hamas ਨੇ ਅਜਿਹਾ ਨਾ ਕੀਤਾ ਤਾਂ ਮੈਂ ਮਿੱਟੀ 'ਚ ਮਿਲਾ ਕੇ ਰੱਖ ਦਿਆਂਗਾ ਸਾਰਾ ਉੱਥੋਂ ਨੂੰ, ਨਰਕ ਦੀ ਭੱਠੀ ਬਣਾ ਦਿਆਂਗਾ। ਇਹਦੇ ਪਿੱਛੇ ਇਹ ਧਮਕੀ ਨਹੀਂ ਆ, ਉਹਦੇ ਜਿਹੜੇ ਇਰਾਦੇ ਲਗਾਤਾਰ ਉਹ gaaza ਦੇ ਬਾਰੇ ਜ਼ਾਹਰ ਕਰਦਾ ਆ ਰਿਹਾ ਆ, ਉਸ ਨੂੰ ਹਕੀਕਤ ਵਾਲੇ ਪਾਸੇ ਬਦਲਣ ਦੀ ਇਹ ਉਸ ਸਾਜ਼ਿਸ਼ ਦੀ ਇੱਕ ਕੜੀ ਹੀ ਇਹਨੂੰ ਸਮਝਿਆ ਜਾ ਸਕਦਾ ਆ। ਇਸਰਾਇਲ ਤੇ hamas ਦੇ ਵਿੱਚ ਇੱਕ ਸੰਧੀ ਹੋਈ ਸੀ, ਜਿਹਨੂੰ ਕਤਰ ਤੇ ਮਿਸਰ ਨੇ ਕਰਵਾਇਆ ਸੀ ਕਿ ਪਹਿਲੇ 6 ਹਫ਼ਤੇ ਜਿਹੜੇ ਹੋਣਗੇ ਇਸ ਸੀਜ਼ਫਾਇਰ ਦੇ, ਉਹਨਾਂ ਦੇ ਵਿੱਚ hamas ਥੋੜ੍ਹੇ ਥੋੜ੍ਹੇ ਕਰਕੇ 33 ਜਿਹੜੇ ਇਸਰਾਈਲੀ ਕੈਦੀ ਆ, ਉਹ ਰਿਹਾਅ ਕਰੇਗਾ ਤੇ ਇਸ ਦੇ ਬਦਲੇ ਵਿੱਚ ਜਿਹੜਾ ਆ ਇਸਰਾਈਲ ਉਹ ਫਲਸਤੀਨੀ ਕੈਦੀਆਂ ਦੀ ਵੱਡੇ ਪੱਧਰ ਤੇ ਰਿਹਾਈ ਕਰੇਗਾ। ਹੁਣ ਤੱਕ ਕਹਿ ਲਓ ਕਿ ਇਹ 6 ਹਫ਼ਤਿਆਂ ਦੇ ਸੀਜ਼ਫਾਇਰ ਦੇ ਅੱਧੇ ਸਮੇਂ ਤੱਕ ਇਹ ਲਗਭਗ ਸਾਰਾ ਕੁਝ ਠੀਕ ਚੱਲਦਾ ਆ ਰਿਹਾ ਸੀ ਤੇ ਅਚਾਨਕ ਇਸ ਦੇ ਵਿੱਚ ਖੜੋਤ ਆ ਗਈ। ਖੜੋਤ ਇਸ ਤਰ੍ਹਾਂ ਆ ਗਈ ਆ ਕਿ hamas ਨੇ ਹੁਣ ਕਹਿ ਦਿੱਤਾ ਆ ਕਿ ਜਿਹੜੇ ਉਸਨੇ ਤਿੰਨ ਕੈਦੀ, ਜਿਹੜੇ ਬੰਦੀ ਸੀਗੇ ਇਸਰਾਇਲ ਦੇ, ਜਿਹੜੇ ਸ਼ਨੀਚਰਵਾਰ ਨੂੰ ਰਿਹਾਅ ਕਰਨੇ ਸੀ, ਉਹ ਉਹਨਾਂ ਨੂੰ ਡਿਲੇ ਕਰੇਗਾ, ਉਸ ਦਿਨ ਉਹਨਾਂ ਦੀ ਰਿਹਾਈ ਨਹੀਂ ਕਰੇਗਾ, ਕਿਉਂਕਿ ਇਸਰਾਇਲ ਦੀ ਫੌਜ ਜਿਹੜੀ gaaza ਦੇ ਵਿੱਚ ਆ, ਉਹ ਲਗਾਤਾਰ ਫਲਸਤੀਨੀਆਂ ਨੂੰ ਪਰੇਸ਼ਾਨ ਕਰ ਰਹੀ ਆ, ਤੰਗ ਕਰ ਰਹੀ ਆ, ਉਹਨਾਂ ਦੇ ਉੱਤੇ ਗੋਲੀਆਂ ਚਲਾ ਰਹੀ ਆ, ਜ਼ਲੀਲ ਕਰ ਰਹੀ ਆ। ਇਹ ਸੰਧੀ ਦੀ ਉਲੰਘਣਾ ਆ ਤੇ ਇਸ ਕਰਕੇ ਉਹ ਇਸ ਨੂੰ ਡਿਲੇ ਕਰੇਗਾ। ਜਦ ਤੱਕ ਇਸਰਾਈਲੀ ਫੌਜ ਜਿਹੜੀ ਆਪਣਾ ਰਵੱਈਆ ਨਹੀਂ ਬਦਲਦੀ, ਉਹ ਇਸ ਸੀਜ਼ਫਾਇਰ ਦੀ ਸੰਧੀ ਨੂੰ ਅੱਗੇ ਨਹੀਂ ਵਧਾਏਗਾ। ਤੇ ਇਹਦੇ ਐਲਾਨ ਦੇ ਤੁਰਤ ਬਾਅਦ ਹੀ ਇਸਰਾਈਲ ਜਿਹੜਾ ਆ, ਉਹ ਹਮਲਾਵਰ ਰੂਪ ਦੇ ਵਿੱਚ ਸਾਹਮਣੇ ਆ ਗਿਆ ਆ। ਇਸਰਾਈਲ ਨੇ ਆਪਣੀ ਫੌਜ ਜਿਹੜੀ ਗਾਜ਼ਾ ਦੇ ਵਿੱਚ ਸੀ, ਉਹਨੂੰ ਕਿਹਾ ਆ ਕਿ ਉਹ ਤੁਰਤ ਆਪਣੀਆਂ ਜਿਹੜੀਆਂ ਡਿਊਟੀਆਂ ਚੰਗੀ ਤਰ੍ਹਾਂ ਸੰਭਾਲ ਲਏ। ਜਿਹੜੇ ਲਾਂਘੇ ਆ ਖੋਲ੍ਹੇ ਗਏ ਸੀ ਗਾਜ਼ਾ ਦੇ ਮਿਸਰ ਵਾਲੇ ਪਾਸੇ ਨੂੰ ਜਾਂ ਗਾਜ਼ਾ ਦੇ ਅੰਦਰ ਹੀ ਇੱਕ ਪਾਸੇ ਤੋਂ ਦੂਸਰੇ ਪਾਸੇ ਨੂੰ, ਉਹ ਜਿਹੜੇ ਆ ਫਿਰ ਸੀਲ ਕੀਤੇ ਜਾ ਰਹੇ ਆ। ਤੇ ਜਿਹੜੀਆਂ ਫੌਜੀਆਂ ਦੀਆਂ ਉਹਨੇ ਜਿਹੜੀਆਂ ਛੁੱਟੀਆਂ ਸੀਗੀਆਂ, ਉਹਨਾਂ ਨੂੰ ਕੈਂਸਲ ਕਰ ਦਿੱਤਾ ਆ। ਇਹ ਇੱਕ ਤਰ੍ਹਾਂ ਨਾਲ ਬਹੁਤ ਹੀ ਟਕਰਾਅ ਦੀ ਸਥਿਤੀ ਜਿਹੜੀ ਸਾਹਮਣੇ ਆ ਗਈ ਆ। ਇਹ ਸ਼ਨੀਚਰਵਾਰ ਨੂੰ ਤਾਂ ਤਿੰਨ ਕੈਦੀ ਰਿਹਾਅ ਕੀਤੇ ਜਾਣੇ ਆ, ਇਸਰਾਈਲ ਦੇ ਬੰਦੀ ਜਿਹੜੇ ਆ, ਪਰ ਡੋਨਾਲਡ ਟਰੰਪ ਨੇ ਧਮਕੀ ਦੇ ਦਿੱਤੀ ਆ ਕਿ ਜਿਹੜੇ ਸਾਰੇ ਦੇ ਸਾਰੇ ਬੰਦੀ ਆ ਇਸਰਾਈਲ ਦੇ, ਜੋ ਲਗਭਗ 75-76 ਦੇ ਆਸ-ਪਾਸ ਆ, ਉਹ ਸਾਰੇ ਹੀ ਸ਼ਨੀਚਰਵਾਰ ਨੂੰ 12 ਵਜੇ ਤੱਕ ਰਿਹਾਅ ਕਰਨੇ ਹੋਣਗੇ। ਜੇ ਅਜਿਹਾ ਨਾ ਕੀਤਾ ਤਾਂ ਉਹ ਨਰਕ ਬਣਾ ਦੇਗਾ ਗਾਜ਼ਾ ਨੂੰ। ਹੁਣ ਉਹਦੇ ਕੀ ਇਰਾਦੇ ਆ, ਜਿਹੜੇ ਉਹ ਕਹਿ ਰਿਹਾ ਹੈ, ਲਗਾਤਾਰ ਦਬਾਅ ਬਣਾ ਰਿਹਾ ਆ ਤੇ ਉਹਨੂੰ ਅਮਲ ਦੇ ਵਿੱਚ ਲਿਆਉਣ ਵਾਲੇ ਪਾਸੇ ਨੂੰ ਚੱਲ ਰਿਹਾ ਆ, ਉਹ ਇਹ ਆ ਕਿ ਡੋਨਾਲਡ ਟਰੰਪ ਨੇ ਗਾਜ਼ਾ ਦੇ ਉੱਤੇ ਕਬਜ਼ਾ ਕਰਨ ਦੀ ਯੋਜਨਾ ਬਣਾ ਲਈ ਆ। ਉਹ ਕਹਿ ਰਿਹਾ ਆ ਕਿ ਉਹ ਇਸ ਨੂੰ ਖਰੀਦ ਲਏਗਾ। ਇੱਥੇ ਜਿਹੜੇ ਫਲਸਤੀਨੀ 20 ਲੱਖ ਦੇ ਕਰੀਬ ਰਹਿੰਦੇ ਆ, ਉਹਨਾਂ ਨੂੰ ਪੰਜ ਛੇ ਦੇਸ਼ਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਆ ਉੱਥੇ ਭੇਜ ਦੇਵੇਗਾ, ਉੱਥੇ ਵਸਾਏਗਾ। ਜਦੋਂ ਕਿ ਮਿਸਰ ਤੇ ਜਾਰਡਨ ਨੇ ਸਾਫ਼ ਨਾਂਹ ਕਰ ਦਿੱਤੀ ਆ ਕਿ ਜੇ ਅਜਿਹਾ ਕੀਤਾ ਗਿਆ ਤਾਂ ਉਹਨਾਂ ਦੇ ਆਪਣੇ ਦੇਸ਼ ਜੋ ਹੁਣ ਤੱਕ ਰਾਜਨੀਤਿਕ ਤੌਰ ਤੇ ਸਥਿਰ ਨਜ਼ਰ ਆ ਰਹੇ ਸੀ, ਉਹ ਜਿਹੜੇ ਆ ਉੱਥੇ ਬਹੁਤ ਹਲਚਲ ਹੋ ਜਾਏਗੀ ਤੇ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਸਰਕਾਰਾਂ ਨੂੰ ਖਤਰਾ ਖੜ੍ਹਾ ਹੋ ਜਾਏਗਾ। ਜਾਰਡਨ ਦੇ ਲੋਕ ਸਾਫ਼ ਕਹਿ ਰਹੇ ਆ ਕਿ ਇਹ ਨਾ ਕੰਮ ਕੀਤਾ ਜਾਏ, ਸਾਨੂੰ ਜਿਹੜੀ ਆ ਲੜਾਈ ਲੜਨੀ ਚਾਹੀਦੀ ਆ ਕਿ ਫਲਸਤੀਨੀ ਜਿਹੜੇ ਆ ਗਾਜ਼ਾ ਦੇ ਅੰਦਰ ਹੀ ਚੰਗੀ ਤਰ੍ਹਾਂ ਵਸਾਏ ਜਾਣ। ਮਿਸਰ ਵੀ ਇਹੀ ਕੁਛ ਕਹਿ ਰਿਹਾ ਆ, ਪਰ ਡੋਨਾਲਡ ਟਰੰਪ ਕਹਿੰਦਾ ਆ ਕਿ ਜਿਹੜੇ ਮੈਂ ਅਰਬਾਂ ਡਾਲਰ ਜਾਰਡਨ ਤੇ ਮਿਸਰ ਨੂੰ ਮਦਦ ਦੇ ਰਿਹਾ ਆ ਹਰ ਸਾਲ, ਉਹ ਮੈਂ ਬੰਦ ਕਰ ਦਿਆਂਗਾ, ਜੇ ਉਹ ਇਹਨਾਂ ਦੇ ਫਲਸਤੀਨੀ ਜਿਹੜੇ ਆ ਉਹਨਾਂ ਨੂੰ ਆਪਣੇ ਦੇਸ਼ਾਂ ਦੇ ਵਿੱਚ ਨਹੀਂ ਵਸਾਏਗਾ। ਭਾਵ ਇਹ ਆ ਕਿ ਗਾਜ਼ਾ ਦੀ ਜਿਹੜੀ ਧਰਤੀ ਜੋ ਲਗਭਗ 50 ਵਰਗ ਕਿਲੋਮੀਟਰ ਦੇ ਆਸ-ਪਾਸ ਆ ਤੇ 20 ਲੱਖ ਦੀ ਆਬਾਦੀ ਵਾਲਾ ਖੇਤਰ ਆ, ਉਹ ਡੋਨਾਲਡ ਟਰੰਪ ਫਲਸਤੀਨੀਆਂ ਨੂੰ ਉੱਥੋਂ ਪੂਰੀ ਤਰ੍ਹਾਂ ਉਜਾੜ ਕੇ ਇਸਰਾਈਲੀਆਂ ਦੇ ਹਵਾਲੇ ਕਰਨਾ ਚਾਹੁੰਦਾ ਆ, ਤਾਂ ਕਿ ਇਸਰਾਈਲ ਜਿਹੜਾ ਆ ਉਹ ਇੱਕ ਵੱਡਾ ਦੇਸ਼ ਬਣ ਜਾਏ ਤੇ ਉਹ ਇਹ ਜਿਹੜੀ ਉੱਥੇ ਲਗਾਤਾਰ ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਉਹਨਾਂ ਦੇ ਅੰਦਰ ਇੱਕ ਕਸ਼ਮਕਸ਼, ਇੱਕ ਜਿਹੜੀ ਖਾਨਾ ਜੰਗੀ ਚਲੀ ਆ ਰਹੀ ਆ, ਫਲਸਤੀਨੀਆਂ ਦੇ ਨਾਲ, ਉਹਦਾ ਹਮੇਸ਼ਾ ਲਈ ਅੰਤ ਹੋ ਜਾਏ। ਇਹ ਬਹੁਤ ਹੀ ਖਤਰਨਾਕ ਯੋਜਨਾ ਆ ਕਿ ਕਿਸੇ ਨੂੰ ਕਿਸੇ ਦੇ ਘਰੋਂ ਉਜਾੜ ਕੇ ਦੂਜੇ ਦੇਸ਼ਾਂ ਦੇ ਵਿੱਚ ਇਸ ਕਰਕੇ ਵਸਾਉਣਾ ਕਿ ਇਸਰਾਈਲ ਜਿਹੜਾ ਆ, ਉਹ ਫਲਸਤੀਨੀਆਂ ਦੇ ਨਾਲ ਕਿਸੇ ਸਮਝੌਤੇ ਦੇ ਉੱਤੇ ਪਹੁੰਚਣਾ ਨਹੀਂ ਚਾਹੁੰਦਾ। ਸਾਰੀ ਦੁਨੀਆ ਕਹਿ ਰਹੀ ਆ ਕਿ ਦੋ ਦੇਸ਼ਾਂ ਦੀ ਥਿਊਰੀ ਚੱਲੇਗੀ, ਇਸਰਾਈਲ ਵੀ ਦੇਸ਼ ਆ ਤੇ ਫਲਸਤੀਨ ਨੂੰ ਵੀ ਇੱਕ ਦੇਸ਼ ਐਲਾਨ ਦਿੱਤਾ ਜਾਏ। ਦੋਨਾਂ ਦੇਸ਼ਾਂ ਦਾ ਜਿਹੜਾ ਆ ਵਿਵਾਦ ਹੱਲ ਹੋਣ ਵਾਲੇ ਪਾਸੇ ਨੂੰ, ਸਥਾਈ ਤੌਰ ਤੇ ਹੱਲ ਹੋਣ ਵਾਲੇ ਪਾਸੇ ਨੂੰ ਚੱਲ ਪਏਗਾ, ਪਰ ਅਜਿਹਾ ਹੋ ਨਹੀਂ ਰਿਹਾ, ਕਿਉਂਕਿ ਇਸਰਾਈਲ ਜਿਹੜਾ ਆ, ਉਹ ਫਲਸਤੀਨ ਨੂੰ ਇੱਕ ਦੇਸ਼ ਦੇ ਰੂਪ ਵਿੱਚ ਮਾਨਤਾ ਦੇਣ ਲਈ ਤਿਆਰ ਨਹੀਂ। ਉਹ ਉਹਨੂੰ ਇੱਕ ਜਿੱਦਾਂ ਬਸਤੀ ਹੁੰਦੀ ਆ, ਇੱਕ ਜਿਹੜਾ ਇੱਕ ਪ੍ਰਸ਼ਾਸਕੀ ਖੇਤਰ ਆ, ਉੱਥੋਂ ਤੱਕ ਹੀ ਸੀਮਤ ਰੱਖਣਾ ਚਾਹੁੰਦਾ ਆ, ਤਾਂ ਕਿ ਉਹਨਾਂ ਦੀ ਆਪਣੀ ਨਾ ਹਵਾਈ ਫੌਜ ਹੋਵੇ, ਨਾ ਉਹਨਾਂ ਦੇ ਆਪਣੇ ਕੋਈ ਇਸ ਤਰ੍ਹਾਂ ਦੇ ਦੂਜੇ ਦੇਸ਼ਾਂ ਨਾਲ ਸਿੱਧੇ ਸਬੰਧ ਇਸ ਤਰ੍ਹਾਂ ਬਣਨ ਕਿ ਉਹ ਉਹਦੇ ਦੇਸ਼ ਦੇ ਜਿਹੜਾ ਆ ਇਸਰਾਈਲ ਦੇ ਲਈ ਕੋਈ ਖਤਰਾ ਬਣ ਸਕਣ। ਅਰਬ ਦੇਸ਼ਾਂ ਤੋਂ ਤਾਂ ਉਹ ਵੈਸੇ ਹੀ ਬੜੇ ਡਰੇ ਹੋਏ ਆ, ਕਿਉਂਕਿ ਯਹੂਦੀਆਂ ਨੂੰ ਬਹੁਤ, ਕਹਿ ਲਓ, ਬਹੁਤ ਪਹਿਲਾਂ, ਕਾਫੀ ਸਮਾਂ ਪਹਿਲਾਂ ਕਹਿ ਲਓ ਕਿ ਇਸ ਖੇਤਰ ਦੇ ਵਿੱਚੋਂ ਸੀ ਉਹ ਮੁਸਲਮ ਜਿਹੜੇ ਇਹ ਦੇਸ਼ ਸੀ, ਉਹਨਾਂ ਨੇ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਇੱਥੋਂ ਐਸਾ ਉਜਾੜਿਆ ਸੀ ਕਿ ਇਹ ਦੁਨੀਆ ਦੇ ਹੋਰ ਖੇਤਰਾਂ ਦੇ ਵਿੱਚ ਚਲੇ ਗਏ ਸੀ। ਕੋਈ ਟਰਕੀ ਚਲੇ ਗਏ ਸੀ, ਇਰਾਕ ਚਲੇ ਗਏ ਸੀ ਤੇ ਯੂਰਪ ਦੇ ਵਿੱਚ ਜ਼ਿਆਦਾਤਰ ਚਲੇ ਗਏ ਸੀ। ਤੇ ਇਹਨਾਂ ਦਾ ਜਿਹੜਾ ਹੀ ਇਸਰਾਈਲ ਤੋਂ ਵਿੱਚੋਂ ਇਹਨਾਂ ਨੂੰ ਭਜਾ ਦਿੱਤਾ ਗਿਆ ਸੀਗਾ। ਲੇਕਿਨ ਜਿਹੜੀ ਸੈਕੰਡ ਵਰਲਡ ਵਾਰ ਹੋਈ ਸੀ, ਜਦੋਂ ਯੂਰਪ ਦੇ ਵਿੱਚ ਤਕਰੀਬਨ 60 ਲੱਖ ਯਹੂਦੀਆਂ ਦਾ ਕਤਲੇਆਮ ਕੀਤਾ ਗਿਆ ਹਿਟਲਰ ਵੱਲੋਂ, ਉਸ ਤੋਂ ਬਾਅਦ ਜਦੋਂ ਇਹ ਉੱਥੋਂ ਨਿਕਲੇ ਆ, ਤਾਂ ਫਿਰ ਇਹਨਾਂ ਨੂੰ ਇੱਥੇ ਇਸਰਾਈਲ ਦੇ ਵਿੱਚ ਇਸ ਕਰਕੇ ਲਿਆਂਦਾ ਗਿਆ ਕਿ ਤੁਹਾਡੀ ਤਾਂ ਇਹ ਪੁਰਾਣੀ ਧਰਤੀ ਆ ਇਹ, ਤੁਸੀਂ ਆਪਣੇ ਇੱਥੇ ਆਓ। ਤੇ ਉਸ ਵੇਲੇ ਇੱਥੇ ਫਲਸਤੀਨੀ ਜਿਹੜੇ ਸੀ, ਉਹਨਾਂ ਨੇ ਵੀ ਇਹਨਾਂ ਦਾ ਵਿਰੋਧ ਨਹੀਂ ਕੀਤਾ ਤੇ ਕਾਫੀ ਇਹ ਇੱਕ ਤਰ੍ਹਾਂ ਦੇ ਨਾਲ ਜਗ੍ਹਾ ਇਹਨਾਂ ਨੂੰ ਮਿਲ ਗਈ ਤੇ ਇਹ ਆ ਕੇ ਉੱਥੇ ਬਸਣੇ ਸ਼ੁਰੂ ਹੋ ਗਏ। ਦੂਸਰੇ ਦੇਸ਼ਾਂ ਦੇ ਵਿੱਚੋਂ ਜਿੱਥੇ ਜਿੱਥੇ ਵੀ ਸੀ, ਇਹ ਆ ਕੇ ਇੱਥੇ ਵਸੇ। ਤੇ ਫਿਰ ਅਮਰੀਕਾ ਨੇ ਤੇ ਯੂਰਪ ਨੇ ਇਹਨਾਂ ਦੀ ਐਸੀ ਮਦਦ ਕੀਤੀ ਕਿ ਇਹ ਬਹੁਤ ਤਾਕਤਵਰ ਬਣ ਗਏ। ਲੇਕਿਨ ਕਿਉਂਕਿ ਕਿਸੇ ਟਾਈਮ ਦੇ ਉੱਤੇ ਫਲਸਤੀਨੀਆਂ ਨੇ ਤੇ ਮੁਸਲਮ ਜਿਹੜੇ ਦੂਸਰੇ ਗੁਆਂਢੀ ਦੇਸ਼ ਸੀਗੇ, ਉਹਨਾਂ ਨੇ ਮਿਲ ਕੇ ਇਹਨਾਂ ਦੀਆਂ ਜਿਹੜੀਆਂ ਸੀਗੀਆਂ, ਇਹਨਾਂ ਨੂੰ ਗਰੀਬੀ ਦੀ ਹਾਲਤ 'ਚ ਲਿਆਂਦਾ, ਫਿਰ ਇਹਨਾਂ ਦੀਆਂ ਜ਼ਮੀਨਾਂ ਖਰੀਦੀਆਂ ਤੇ ਫਿਰ ਇਹਨਾਂ ਨੂੰ ਇੱਥੋਂ ਹੌਲੀ ਹੌਲੀ ਦੂਸਰੇ ਦੇਸ਼ਾਂ ਵੱਲ ਤੋਰਿਆ ਸੀ। ਹੁਣ ਉਹੀ ਸਥਿਤੀ ਇਸ ਵੇਲੇ ਫਲਸਤੀਨੀਆਂ ਦੀ gaaza ਵਿੱਚ ਬਣੀ ਹੋਈ ਆ। ਹੁਣ ਇਹ ਅਮਰੀਕਾ ਜਿਹੜਾ ਆ, ਇਸਰਾਈਲ ਦੇ ਨਾਲ ਰਲ ਕੇ ਇਹਨਾਂ ਨੂੰ, ਫਲਸਤੀਨੀਆਂ ਨੂੰ ਇੰਨਾ ਕਮਜ਼ੋਰ ਕਰ ਦੇਣਾ ਚਾਹੁੰਦਾ ਆ ਕਿ ਇਹ ਅਗਲੇ ਕਈ ਦਹਾਕੇ ਜਿਹੜੇ ਆ, ਇਹ ਆਪਣਾ ਘਰ ਬਣਾਉਣ ਦੇ ਲਈ ਹੀ ਤਰਸਦੇ ਰਹਿਣ। ਇੱਕ ਦੇਸ਼ ਬਣਾਉਣ ਦਾ ਸੁਪਨਾ ਤਾਂ ਬਹੁਤ ਦੂਰ ਦੀ ਗੱਲ ਆ।
ਤੇ ਇਹ ਜਿਹੜੀ ਇੱਕ ਇਹਨੇ ਯੋਜਨਾ ਬਣਾਈ ਆ ਡੋਨਾਲਡ ਟਰੰਪ ਨੇ ਕਿ ਮੈਂ ਬਹੁਤ ਹੀ ਖੂਬਸੂਰਤ ਇਹ ਇੱਕ ਸੈਲਾਨੀ ਕੇਂਦਰ ਦੀ ਤਰ੍ਹਾਂ ਗਾਜ਼ਾ ਨੂੰ ਬਣਾ ਦਿਆਂਗਾ, ਪਰ ਇੱਥੋਂ ਇਹਨਾਂ ਨੂੰ, ਫਲਸਤੀਨੀਆਂ ਨੂੰ ਉਠਾਲ ਕੇ ਗੁਆਂਢੀ ਦੇਸ਼ ਮਿਸਰ ਤੇ ਜਾਰਡਨ ਦੇ ਵਿੱਚ ਭੇਜਿਆ ਜਾਊਗਾ। ਸਾਊਦੀ ਅਰਬ ਦੇ ਵਿੱਚ ਵੀ ਵਸਾਉਣ ਦੀ ਉਹਨੇ ਗੱਲ ਕੀਤੀ, ਜਿਹੜੀ ਕਿ ਸਾਊਦੀ ਅਰਬ ਨੇ ਪੂਰੀ ਤਰ੍ਹਾਂ ਠੁਕਰਾ ਦਿੱਤੀ। ਇੱਥੋਂ ਤੱਕ ਕਿ ਅਫਰੀਕਾ ਦੇ ਕੁਝ ਦੇਸ਼ਾਂ ਦੇ ਵਿੱਚ ਵੀ ਉਹਨੇ ਕਿਹਾ ਕਿ ਇਹਨਾਂ ਨੂੰ ਸਮੁੰਦਰੀ ਜਹਾਜ਼ਾਂ 'ਚ ਅਸੀਂ ਲਿਜਾ ਕੇ ਉੱਥੇ ਵਸਾ ਦਿਆਂਗੇ। ਅਫਰੀਕਾ ਵਾਲਿਆਂ ਨੇ ਵੀ ਕਹਿ ਤਾ ਕਿ ਸਾਨੂੰ ਸਾਡਾ ਆਪਣਾ ਦੇਸ਼ ਪਿਆਰੇ ਆ, ਤੂੰ ਇੱਧਰ ਹੀ ਰਹਿ, ਇਹਨਾਂ ਨੂੰ ਇੱਧਰ ਨਹੀਂ ਲੈ ਕੇ ਆਉਣਾ। ਮਿਸਰ ਨੇ ਵੀ ਸਾਫ਼ ਨਾਂਹ ਕਰਤੀ ਆ, ਜਾਰਡਨ ਨੇ ਵੀ ਸਾਫ਼ ਨਾਂਹ ਕਰਤੀ ਆ ਤੇ ਸਾਊਦੀ ਅਰਬ ਨੇ ਵੀ ਸਾਫ਼ ਨਾਂਹ ਕਰ ਦਿੱਤੀ ਆ ਕਿ ਉਹ ਇਹ ਕੰਮ ਨਹੀਂ ਕਰਨਗੇ ਕਿ ਫਲਸਤੀਨੀਆਂ ਨੂੰ ਉਹਨਾਂ ਦੀ ਧਰਤੀ ਦੇ ਉੱਤੋਂ ਉਜਾੜ ਕੇ ਆਪਣੇ ਦੇਸ਼ਾਂ ਦੇ ਵਿੱਚ ਵਸਾਉਣ। ਉਹਨਾਂ ਦੇ ਆਪਣੇ ਦੇਸ਼ਾਂ ਦੀ ਗਾਹਾਂ ਜਿਹੜੀ ਆ ਸਥਿਰਤਾ ਆ, ਉਹਦੇ ਲਈ ਬਹੁਤ ਵੱਡਾ ਖਤਰਾ ਬਣ ਜਾਏਗਾ। ਹੁਣ ਇੰਜ ਲੱਗ ਰਿਹਾ ਹੈ ਟਰੰਪ ਦੇ ਤਾਜ਼ਾ ਬਿਆਨ ਤੋਂ ਕਿ ਉਹ ਇਸ ਯੋਜਨਾ ਦੇ ਉੱਤੇ ਅੱਗੇ ਕਦਮ ਵਧਾਉਣ ਵੱਲ ਨੂੰ ਜਾ ਰਿਹਾ ਆ। ਜਾਰਡਨ ਦਾ ਬਾਦਸ਼ਾਹ ਅੱਜ ਭੱਜਿਆ ਭੱਜਿਆ ਅਮਰੀਕਾ ਪਹੁੰਚ ਗਿਆ ਆ ਤੇ ਉਹ ਚਾਹੁੰਦਾ ਆ ਕਿ ਮੈਂ ਉਹਦੇ ਨਾਲ ਇਹ ਗੱਲ ਕਰਕੇ ਉਹਨੂੰ ਸਮਝਾਵਾਂ ਕਿ ਇਹ ਕੰਮ ਨਾ ਕਰ। ਜਾਰਡਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਆ। ਸਾਊਦੀ ਅਰਬ ਸਰਕਾਰ ਜਿਹੜੀ ਆ, ਉਹਦੇ ਨਾਲ ਹੋਰ ਵੀ ਜਿਹੜੇ ਆ ਦੇਸ਼ ਖੜ੍ਹੇ ਹੋ ਗਏ ਆ। ਯੂਰਪ ਨੇ ਵੀ ਉਹਦੇ ਟਰੰਪ ਦੀਆਂ ਜਿਹੜੀਆਂ ਇਹੋ ਜਿਹੀਆਂ ਸਾਜ਼ਿਸ਼ਾਂ ਦਾ ਵਿਰੋਧ ਕੀਤਾ ਆ ਤੇ ਸਾਰਿਆਂ ਦਾ ਇਹੀ, ਅਰਬ ਦੇਸ਼ਾਂ ਦਾ ਤੇ ਯੂਰਪੀ ਯੂਨੀਅਨ ਦੇ ਦੇਸ਼ਾਂ ਦਾ ਕਹਿਣਾ ਆ ਕਿ ਉਹ ਫਲਸਤੀਨੀਆਂ ਦੀ ਮਦਦ ਕਰਨ ਲਈ ਤਿਆਰ ਆ ਤਾਂ ਕਿ ਉਹ ਦੁਬਾਰਾ ਆਪਣੇ ਘਰ ਬਣਾ ਸਕਣ। ਪਰ ਟਰੰਪ ਕਹਿੰਦਾ ਆ ਕਿ ਇਹ ਸਾਰਾ ਮਿੱਟੀ ਦਾ ਢੇਰ ਬਣ ਚੁੱਕਿਆ ਆ ਜਿਹੜਾ ਗਾਜ਼ਾ, ਇੱਥੋਂ ਤਾਂ ਮਲਬਾ ਉਠਾਉਣ ਦੇ ਲਈ ਹੀ ਕਈ ਦਹਾਕੇ ਲੱਗ ਜਾਣੇ ਆ ਤੇ ਇੱਥੇ ਜਿਹੜੇ ਆ ਇਹਨਾਂ ਦੇ ਘਰ ਜਿਹੜੇ ਆ ਉਹ ਨਹੀਂ ਬਸ ਸਕਣੇ। ਇਹ ਜਿਹੜੇ ਆ ਇਸਰਾਈਲ ਲਈ ਵੀ ਖਤਰਾ ਬਣੇ ਰਹਿਣਗੇ ਤੇ ਖੁਦ ਗਰੀਬੀ 'ਚ ਇੱਥੇ ਰਹਿਣਗੇ। ਜੇ ਅਸੀਂ ਇਹਨਾਂ ਨੂੰ ਦੂਸਰੇ ਨਾਲ ਦੇ ਦੇਸ਼ਾਂ ਦੇ ਵਿੱਚ ਵਸਾ ਦਿਆਂਗੇ, ਅਸੀਂ ਉਹਨਾਂ ਦੀ ਪਹਿਲਾਂ ਵੀ ਆਰਥਿਕ ਮਦਦ ਕਰਦੇ ਹਾਂ, ਹੋਰ ਆਰਥਿਕ ਮਦਦ ਕਰ ਦਿਆਂਗੇ ਤਾਂ ਕਿ ਉੱਥੇ ਇਹ ਆਪਣੇ ਘਰਾਂ ਦੇ ਵਿੱਚ ਰਹਿਣ, ਪਰ ਇਹਨਾਂ ਨੂੰ ਮੁੜ ਕੇ ਗਾਜ਼ਾ ਦੇ ਵਿੱਚ ਨਹੀਂ ਆਉਣ ਦਿੱਤਾ ਜਾਏਗਾ। ਇਹ ਸਥਿਤੀ ਜਿਹੜੀ ਆ ਬਹੁਤ ਇਸ ਵੇਲੇ ਨਾਜ਼ੁਕ ਬਣ ਗਈ ਆ। ਜੇ ਇਹ ਸੀਜ਼ ਫਾਇਰ ਜਿਹੜਾ ਆ ਸ਼ਨੀਚਰਵਾਰ ਨੂੰ ਟੁੱਟ ਗਿਆ ਤਾਂ ਯਕੀਨਨ ਫਲਸਤੀਨੀ ਲੋਕਾਂ ਦੀ ਦੁਬਾਰਾ ਸ਼ਾਮਤ ਆ ਜਾਏਗੀ ਤੇ ਫਿਰ ਉੱਥੇ ਇਸ ਤਰ੍ਹਾਂ ਸੀਜ਼ ਫਾਇਰ ਦੁਬਾਰਾ ਹੋਣਾ ਜਿਹੜਾ ਆ ਨਾਮੁਮਕਿਨ ਹੋ ਜਾਏਗਾ। ਇਹ ਕਿਸ ਤਰ੍ਹਾਂ ਹਮਾਸ ਨੂੰ ਉੱਥੋਂ ਪੂਰੀ ਤਰ੍ਹਾਂ ਨਸ਼ਟ ਕਰਨ ਲਈ, ਜੋ ਕਿ ਇਸਰਾਈਲ ਦੀ ਜਿਹੜਾ ਆ ਮੇਨ ਮਿਸ਼ਨ ਆ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਫਲਸਤੀਨੀ ਆਮ ਲੋਕਾਂ ਦੇ ਵਿੱਚੋਂ ਹਮਾਸ ਦਾ ਖਾਤਮਾ ਕਰਨਾ ਆ, ਉਹਦੇ ਵਾਲੇ ਪਾਸੇ ਨੂੰ ਅਮਰੀਕਾ ਨਾਲ ਰਲ ਕੇ ਕਿਵੇਂ ਮਦਦ ਕਰਦਾ ਆ, ਇਹ ਬਹੁਤ ਜਿਹੜਾ ਆ ਖਤਰਨਾਕ ਹੋਏਗਾ, ਕਿਉਂਕਿ ਅਮਰੀਕਾ ਨੇ ਡੋਨਾਲਡ ਟਰੰਪ ਨੇ ਇਹ ਵੀ ਕਹਿ ਦਿੱਤਾ ਕਿ ਜੇ ਫੌਜ ਭੇਜਣ ਦੀ ਵੀ ਲੋੜ ਪੈ ਗਈ gaaza ਦੇ ਵਿੱਚ ਤਾਂ ਅਮਰੀਕਾ ਆਪਣੀ ਫੌਜ ਭੇਜੇਗਾ। ਜ਼ਬਰਦਸਤੀ ਕਿਸੇ ਨੂੰ ਉਹਦੇ ਘਰ ਦੇ ਵਿੱਚੋਂ ਉਜਾੜਨ ਦੀ ਜਿਹੜੀ ਇਹ ਇੱਕ ਬਹੁਤ ਹੀ ਘਿਨਾਉਣੀ ਇੱਕ ਸਾਜ਼ਿਸ਼ ਰਚੀ ਜਾ ਰਹੀ ਆ, ਇਹਦਾ ਦੁਨੀਆ ਭਰ ਦੇ ਵਿੱਚ ਵਿਰੋਧ ਵੀ ਹੋ ਰਿਹਾ ਆ। ਹੁਣ ਅਗਲੇ ਦਿਨਾਂ ਦੇ ਵਿੱਚ ਇਹਦਾ ਕਿਸ ਤਰ੍ਹਾਂ ਜਿਹੜਾ ਆ ਇਹਨੂੰ ਰੋਕਿਆ ਜਾਂਦਾ ਆ, ਡੋਨਾਲਡ ਟਰੰਪ ਦੇ ਖਤਰਨਾਕ ਇਰਾਦਿਆਂ ਨੂੰ, ਇਹ ਹੁਣ ਦੇਖਣ ਵਾਲਾ ਹੋਏਗਾ, ਸਮਾਂ ਦੱਸੇਗਾ। ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।